ਤਾਂ ਪਿਆਰੇ ਬੱਚੇ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹਾਂ ਬੇਟਾ, ਨਵੋਦਿਆ ਦਾਖਲਾ ਪ੍ਰੀਖਿਆ ਦੀ ਤਿਆਰੀ ਅਧੀਨ ਆਪਾਂ ਜਿਹੜਾ ਚੈਪਟਰ ਸ਼ੁਰੂ ਕੀਤਾ ਸੀ ਰੇਖਾਵਾਂ ਅਤੇ ਕੋਣ, ਉਹਦੇ ਪੰਦਰਾਂ ਸਵਾਲ ਕਰ ਚੁੱਕੇ ਹਾਂ। ਹੁਣ ਬੇਟਾ ਆਪਾਂ ਸੋਲਾਂ ਨੰਬਰ ਸਵਾਲ ਦੇ ਉੱਤੇ ਆ ਗਏ। ਧਿਆਨ ਦੇ ਨਾਲ ਦੇਖੋ ਤਾਂ ਕੀ ਕਹਿੰਦਾ ਪਿਆ। ਕਹਿੰਦਾ ਹੇਠਾਂ ਦਿੱਤੇ ਕੋਣਾਂ ਵਿੱਚੋਂ ਕਿਹੜਾ ਜੋੜਾ ਸੰਪੂਰਕ ਹੈ? ਕਿਹੜਾ ਜੋੜਾ ਸੰਪੂਰਕ ਆ, ਮਤਲਬ ਕਿਹਦਾ ਜੋੜ ਆ ਜਿਹੜਾ ਇੱਕ ਸੌ ਅੱਸੀ ਡਿਗਰੀ ਬਣਦਾ ਆ। ਆਪਾਂ ਪਹਿਲਾਂ ਗੱਲ ਕਰ ਚੁੱਕੇ, ਸੰਪੂਰਕ ਕੋਣਾਂ ਦਾ ਜੋੜਫਲ ਇੱਕ ਸੌ ਅੱਸੀ ਡਿਗਰੀ ਹੁੰਦਾ ਆ। ਅਠਵੰਜਾ ਤੇ ਇੱਕ ਸੌ ਬੱਤੀ ਬੇਟਾ, ਇਹ ਬੇਟਾ ਪੰਜਾਹ ਤੇ ਤੀਹ ਇੱਕ ਸੌ ਨੱਬੇ ਡਿਗਰੀ ਬਣ ਗਿਆ। ਇਹ ਨਹੀਂ, ਪਹਿਲਾ ਨਹੀਂ ਹੈਗਾ, ਠੀਕ ਹੈ। ਦੂਜਾ ਉਨਾਨਵੇਂ ਤੇ ਇਕਾਨਵੇਂ, ਅੱਠ ਅੱਠ ਸੋਲਾਂ, ਇਹ ਇੱਕ ਸੌ ਸੱਤਰ ਬਣ ਗਿਆ, ਇਹ ਵੀ ਨਹੀਂ ਹੈਗਾ, ਦੂਜਾ ਵੀ ਨਹੀਂ ਹੈਗਾ, ਠੀਕ ਹੈ। ਅੱਗੇ ਬੇਟਾ ਤੀਜਾ ਸਤਾਹਠ ਤੇ ਇੱਕ ਸੌ ਤੇਰਾਂ, ਤਾਂ ਬੇਟਾ ਸਤਾਹਠ ਤੇ ਇੱਕ ਸੌ ਤੇਰਾਂ ਇੱਕ ਸੌ ਅੱਸੀ ਡਿਗਰੀ ਬਣ ਗਿਆ। ਇਸ ਕਰਕੇ ਆਹ ਜਿਹੜਾ ਤੀਜਾ ਜਿਹੜਾ ਸੀ ਵਨ ਹੈਗਾ ਇਹ ਸੰਪੂਰਕ ਹੈ, ਇਹਨੂੰ ਐਜ਼ ਏ ਰਾਈਟ ਆਨਸਰ ਬੇਟਾ ਇਹਨੂੰ ਸੀ ਹੀ ਗਿਣਾਂਗੇ ਤੀਜੇ ਨੂੰ, ਹੈ ਨਾ। ਤਾਂ ਇਹਨੂੰ ਐਜ਼ ਏ ਰਾਈਟ ਆਨਸਰ ਅਸੀਂ ਟਿਕ ਕਰ ਦਵਾਂਗੇ, ਠੀਕ ਹੈ। ਡੀ ਵਨ ਤਾਂ ਵੈਸੇ ਹੀ ਬੇਟਾ ਇੱਕ ਸੌ ਸੋਲਾਂ ਤੇ ਚੁਰਾਸੀ ਬਹੁਤ ਵੱਡਾ ਬਣ ਜਾਂਦਾ, ਤਾਂ ਸੀ ਵਨ ਸਾਡਾ ਰਾਈਟ ਆਨਸਰ ਬਣਦਾ ਪਿਆ। ਸੀ ਵਨ ਨੂੰ ਅਸੀਂ as a right answer tick ਕਰ ਦਵਾਂਗੇ। ਅੱਗੇ ਆ ਗਿਆ ਬੇਟਾ ਸਵਾਲ ਨੰਬਰ ਸਤਾਰਾਂ, ਕਹਿੰਦਾ ਕੋਣ ਲੱਭੋ ਜੋ ਆਪਣੇ ਸੰਪੂਰਕ ਕੋਣ ਦੇ ਬਰਾਬਰ ਹੈ। ਤਾਂ ਬੇਟਾ ਤੁਹਾਨੂੰ ਸਾਨੂੰ ਪਤਾ ਵੀ ਸੰਪੂਰਕ ਕੋਣਾਂ ਦਾ ਜੋੜਫਲ ਇੱਕ ਸੌ ਅੱਸੀ ਹੁੰਦਾ ਤੇ ਨੱਬੇ ਡਿਗਰੀ ਦਾ ਕੋਣ ਆ ਜਿਹੜਾ ਉਹ ਆਪਣੇ ਸੰਪੂਰਕ ਦੇ ਬਰਾਬਰ ਹੋਊਗਾ, ਦੂਜਾ ਵੀ ਉਹਦਾ ਸੰਪੂਰਕ ਹੋਊਗਾ, ਨੱਬੇ ਡਿਗਰੀ ਹੋਊਗਾ। ਇਸ ਕਰਕੇ ਬੀ ਵਨ ਸਾਡਾ ਰਾਈਟ ਆਨਸਰ ਬਣਦਾ ਪਿਆ। ਬੀ ਵਨ ਨੂੰ ਅਸੀਂ as a right answer tick ਕਰ ਦੇਵਾਂਗੇ। ਮੇਰਾ ਖਿਆਲ ਆ ਗੱਲ ਸਮਝ ਲੱਗ ਗਈ ਨਾ ਬੇਟਾ, ਸੰਪੂਰਕ ਕੋਣਾਂ ਦਾ ਜੋੜ ਇੱਕ ਸੌ ਅੱਸੀ ਡਿਗਰੀ ਹੁੰਦਾ ਹੈ। ਬਸ ਇਹ ਬੇਟਾ ਸਿੰਪਲ ਫਾਰਮੂਲਾ ਹੈਗਾ, ਸਭ ਤੋਂ ਸੌਖੇ ਸਵਾਲ ਹੈ ਇਹ। ਅੱਗੇ ਆ ਗਿਆ, ਜੇਕਰ ਪੂਰਕ ਕੋਣਾਂ ਵਿੱਚੋਂ ਇੱਕ ਦੂਜੇ ਦਾ ਚਾਰ ਗੁਣਾ ਹੈ ਤਾਂ ਵੱਡੇ ਕੋਣ ਦਾ ਮਾਪ ਕੀ ਹੈ? ਤਾਂ ਬੇਟਾ ਮੰਨ ਲਓ ਛੋ ਮੰਨੋ ਛੋਟਾ ਕੋਣ ਬਰਾਬਰ x degree ਤੇ ਵੱਡਾ ਕੋਣ ਕਿੰਨਾ ਹੋ ਗਿਆ ਬੇਟਾ? ਵੱਡਾ ਕੋਣ ਬਰਾਬਰ ਚਾਰ ਐਕਸ, ਕਿਉਂਕਿ ਦੋਵਾਂ ਦਾ ਜੋੜ ਆ ਕਹਿੰਦਾ ਜਿਹੜਾ ਉਹ ਚਾਰ ਗੁਣਾ ਹੈਗਾ। ਤੇ ਸਾਨੂੰ ਪਤਾ ਪੂਰਕ ਕੋਣਾਂ ਦਾ ਜੋੜਫਲ ਕਿੰਨਾ ਹੁੰਦਾ ਬੇਟਾ? ਨੱਬੇ ਡਿਗਰੀ। ਇਹਦਾ ਮਤਲਬ x ਜਮ੍ਹਾਂ ਚਾਰ ਐਕਸ ਬਰਾਬਰ ਨੱਬੇ ਡਿਗਰੀ ਤੇ ਪੰਜ ਐਕਸ ਬਰਾਬਰ ਨੱਬੇ, ਤਾਂ ਪੰਜ ਨੇ ਇੱਧਰ ਜਾ ਕੇ ਕੱਟੇ ਜਾਣਾ, ਪੰਜ ਏਕਮ ਪੰਜ, ਪੰਜੂ ਅੱਠਾ ਚਾਲੀ, ਐਕਸ ਅਠਾਰਾਂ ਆ ਗਿਆ। ਉਹਨੇ ਬੇਟਾ ਵੱਡੇ ਕੋਣ ਦਾ ਪੁੱਛਿਆ ਸੀ, ਚਾਰ ਗੁਣਾ ਅਠਾਰਾਂ, ਤਾਂ ਇਹ ਆ ਗਿਆ ਬਹੱਤਰ ਡਿਗਰੀ। ਚਾਰ ਗੁਣਾ ਅਠਾਰਾਂ ਬਰਾਬਰ ਬਹੱਤਰ ਡਿਗਰੀ ਉੱਤਰ ਆ ਗਿਆ। ਗੱਲ ਸਮਝ ਲੱਗ ਗਈ ਬੇਟਾ? ਵੱਡਾ ਕੋਣ ਪੁੱਛਿਆ ਸੀ ਉਹਨੇ, ਤਾਂ ਵੱਡਾ ਕੋਣ ਅਸੀਂ ਚਾਰ ਐਕਸ ਮੰਨਿਆ ਸੀ। ਇਸ ਕਰਕੇ ਬੇਟਾ ਡੀ ਵਨ ਹੈ ਜਿਹੜਾ ਸਾਡਾ ਰਾਈਟ ਆਨਸਰ ਬਣੂਗਾ। ਡੀ ਵਨ ਨੂੰ ਅਸੀਂ ਐਜ਼ ਏ ਰਾਈਟ ਆਨਸਰ ਟਿਕ ਕਰ ਦਵਾਂਗੇ। ਅੱਗੇ ਆ ਗਿਆ ਬੇਟਾ ਸਵਾਲ ਨੰਬਰ ਉੱਨੀ। ਕਹਿੰਦਾ ਜੇਕਰ ਪੂਰਕ ਕੋਣਾਂ ਵਿੱਚੋਂ ਇੱਕ ਦੂਜੇ ਦਾ ਅੱਠ ਗੁਣਾ ਹੈ ਤਾਂ ਵੱਡੇ ਕੋਣ ਦਾ ਮਾਪ ਕੀ ਹੈ? ਬੇਟਾ ਇਹ ਉੱਤਰ ਤੋਂ ਅਸਲ 'ਚ ਐਨਾਲਾਈਜ਼ ਹੁੰਦਾ। ਚਲੋ ਆਪਾਂ ਇਹ ਸਵਾਲ ਬੇਟਾ ਅੱਗੇ ਇਹਨੂੰ ਮੈਂ ਰਕਮ ਵੀ ਠੀਕ ਕਰ ਲੂੰਗਾ, ਤਾਂ ਇਹ ਸਵਾਲ ਆਪਾਂ ਅਗਲੀ ਵੀਡੀਓ ਵਿੱਚ ਸ਼ੇਅਰ ਕਰਾਂਗੇ। ਤੁਸੀਂ ਜੋ ਪਿਆਰੇ ਬੱਚਿਆਂ ਨੇ ਵੀਡੀਓ ਦੇਖ ਕੇ ਸੇਵਾ ਦਾ ਮੌਕਾ ਦਿੱਤਾ, ਇਹਦੇ ਲਈ ਤੁਹਾਡਾ ਧੰਨਵਾਦ।